ਕੇਂਦਰੀ ਜੇਲ੍ਹ ਸ਼੍ਰੀ ਗੋਇੰਦਵਾਲ ਸਾਹਿਬ ਜੋ ਆਏ ਦਿਨ ਸੁਰਖੀਆਂ ਵਿੱਚ ਰਹਿੰਦੀ ਹੈ, ਕਿਉਂਕਿ ਇਸ ਜੇਲ੍ਹ ਵਿੱਚ ਜਿਹੜਾ ਕਿ ਕ੍ਰਾਈਮ ਹੈ, ਉਹ ਨੈਕਸਸ ਹੈ, ਉਹ ਲਗਾਤਾਰ ਇੱਥੋਂ ਚੱਲ ਰਿਹਾ ਹੈ। ਮਾੜੇ ਅਨਸਰ ਇੱਥੇ ਮੌਜੂਦ ਹਨ, ਜਿਹਦੇ ਵਿੱਚ ਕਈ ਅਧਿਕਾਰੀ ਔਰ ਕਰਮਚਾਰੀ ਆ ਉਹ ਮੁਅੱਤਲ ਤੱਕ ਹੋ ਚੁੱਕੇ ਹਨ। ਇਸ ਦੀ ਇੱਕ ਹੋਰ ਵੱਡੀ ਲਾਪਰਵਾਹੀ ਅਤੇ ਹੈਰਾਨੀਜਨਕ ਮਾਮਲਾ ਉਸ ਵੇਲੇ ਵੇਖਣ ਨੂੰ ਮਿਲਿਆ ਜਦੋਂ ਕਿ ਜਿਹੜੀ ਇਹ ਮਨੁੱਖੀ ਅਧਿਕਾਰ ਦੀਆਂ ਧੱਜੀਆਂ ਉੜਦੀਆਂ ਸ਼ਰੇਆਮ ਨਜ਼ਰ ਆ ਰਹੀਆਂ ਹਨ। ਇਸ ਦੀ ਇੱਕ ਮਿਸਾਲ ਇਸ ਵੇਲੇ ਵੇਖਣ ਨੂੰ ਮਿਲੀ ਜਦੋਂ ਕਿ ਜ਼ਿਲ੍ਹਾ tarn taran ਦੇ ਪਿੰਡ ਅਲਗੋਂ ਕੋਠੀ ਦੇ ਨਿਵਾਸੀ ਅ, ਗੁਰਪ੍ਰੀਤ ਸਿੰਘ ਨਾਮਕ ਇੱਕ ਵਿਅਕਤੀ ਹੈ, ਜਿਸ ਦੇ ਪਿਤਾ ਦਾ ਨਾਮ ਸੁਖਦੇਵ ਸਿੰਘ ਹੈ ਔਰ ਉਸ ਦੇ ਖਿਲਾਫ ਥਾਣਾ ਵਲਟੋਹਾ ਵਿਖੇ ਕਣਕ ਦੀਆਂ ਬੋਰੀਆਂ ਚੋਰੀ ਕਰਨ ਦੇ ਤਹਿਤ ਅ, ਅ, ਜਿਹੜਾ ਕਿ ਪਰਚਾ ਦਰਜ ਹੈ। ਗੁਰਪ੍ਰੀਤ ਸਿੰਘ ਜਿਹੜਾ ਕੀ ਹੈ ਉਹ ਜੇਲ੍ਹ ਵਿੱਚ ਗੋਇੰ- ਕੇਂਦਰੀ ਜੇਲ੍ਹ ਗੋਇੰਦਵਾਲ ਸਾਹਿਬ ਵਿੱਚ ਬੀਤੇ ਕਰੀਬ ਅੱਠ ਮਹੀਨਿਆਂ ਤੋਂ ਬੰਦ ਸੀ। ਇਸ ਦੇ ਨਾਲ ਹੀ ਅ, ਜਦੋਂ ਬੀਤੇ ਚੌਵੀ ਅ, ਸਤੰਬਰ ਨੂੰ ਉਸਦੇ ਭਰਾ ਗੁਰ- ਗੁਰਤਨ ਸਿੰਘ ਨੂੰ ਇੱਕ ਫੋਨ ਆਂਦਾ ਹੈ ਜੇਲ੍ਹ ਪ੍ਰਸ਼ਾਸਨ ਵੱਲੋਂ ਕਿ ਤੁਹਾਡੇ ਜਿਹੜਾ ਭਰਾ ਹੈ ਗੁਰਪ੍ਰੀਤ ਸਿੰਘ, ਉਸ ਦੀ ਕਿਸੇ ਬਿਮਾਰੀ ਦੇ ਚੱਲਦਿਆਂ ਜੋ ਬਿਮਾਰ ਸੀ ਜੇਲ੍ਹ ਵਿੱਚ, ਉਸ ਦੀ ਮੌਤ ਹੋ ਚੁੱਕੀ ਹੈ। ਪੋਸਟਮਾਰਟਮ ਕਰਵਾਉਣ ਤੋਂ ਬਾਅਦ ਜਿਹੜਾ ਕਿ ਜੇਲ੍ਹ ਪ੍ਰਸ਼ਾਸਨ ਵੱਲੋਂ ਗੁਰਪ੍ਰੀਤ ਸਿੰਘ ਦੀ ਜਿਹੜੀ ਇਹ ਮ੍ਰਿਤਕ ਦੇਹ ਹੈ ਉਹ ਪਰਿਵਾਰਕ ਅ, ਦੇ ਹਵਾਲੇ ਕਰ ਦਿੱਤੀ ਜਾਂਦੀ ਹੈ ਔਰ ਅਲਗੋਂ ਕੋਠੀ ਨਿਵਾਸੀ ਜਿਹੜਾ ਪਰਿਵਾਰ ਹੈ ਉਹਨਾਂ ਵੱਲੋਂ ਗੁਰਪ੍ਰੀਤ ਸਿੰਘ ਨੂੰ ਸਮਝਦਿਆਂ ਹੋਇਆਂ ਉਸ ਦਾ ਅੰਤਿਮ ਸੰਸਕਾਰ ਕਰਨ ਤੱਕ ਬਾਅਦ ਉਸ ਦੀਆਂ ਜਿਹੜੀਆਂ ਅਸਥੀਆਂ ਤੱਕ ਜਿਹੜੀਆਂ ਜਲ ਪ੍ਰਵਾਹ ਕਰ ਦਿੱਤੀਆਂ ਜਾਂਦੀਆਂ ਹਨ। ਮਾਮਲਾ ਉਸ ਵੇਲੇ ਅ, ਖੁੱਲ੍ਹਦਾ ਨਜ਼ਰ ਆਉਂਦਾ ਹੈ ਜਦੋਂ ਅ, ਸ- ਉਸੇ ਗੁਰਪ੍ਰੀਤ ਸਿੰਘ ਅਲਗੋਂ ਕੋਠੀ ਦਾ ਜਿਹੜਾ ਰਿਸ਼ਤੇਦਾਰ ਹੈ, ਚਾਚਾ ਹੈ, ਜੇਲ੍ਹ ਵਿੱਚ ਬੰਦ ਸੀ ਗੋਇੰਦਵਾਲ ਸਾਹਿਬ। ਜਦੋਂ ਪਰਿਵਾਰਕ ਮੈਂਬਰ ਕੁਝ ਦਿਨਾਂ ਬਾਅਦ ਅਗਲੇ ਦਿਨ ਉਸ ਨੂੰ ਮਿਲਣ ਜਾਂਦੇ ਹਨ ਔਰ ਉੱਥੋਂ ਜਾ ਕੇ ਉਹਨਾਂ ਨੂੰ ਅ, ਪਤਾ ਲੱਗਦਾ ਹੈ ਕਿ ਗੁਰਪ੍ਰੀਤ ਸਿੰਘ ਜਿਹੜਾ ਉਹਨਾਂ ਦਾ ਬੇਟਾ ਸੀ ਉਹ ਅੱਜ ਵੀ ਜਿੰਦਾ ਹੈ ਔਰ ਜੇਲ੍ਹ ਵਿੱਚ ਹੀ ਮੌਜੂ- ਮੌਜੂਦ ਹੈ। ਜਦੋਂ ਇਸ ਗੱਲ ਦਾ ਖੁਲਾਸਾ ਹੁੰਦਾ ਹੈ ਤਾਂ ਜੇਲ੍ਹ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਅਸਲ 'ਚ ਮਾਮਲਾ ਇਹ ਸੀ ਕਿ ਜਿਹੜਾ ਗੁਰਪ੍ਰੀਤ ਸਿੰਘ ਨਾਮਕ ਪੁੱਤਰ ਸੁਖਦੇਵ ਸਿੰਘ ਨਾਮਕ ਇੱਕ ਹੋਰ tarn taran ਜ਼ਿਲ੍ਹੇ ਦੇ ਝਬਾਲ ਕਲਾਂ ਦਾ ਨਿਵਾਸੀ ਹੈ, ਉਹ ਉਸ ਦਾ ਘਰ ਹੈ ਜਿਸ ਦੇ ਸਾਹਮਣੇ ਅਸੀਂ ਖੜੇ ਹਾਂ, ਤੁਹਾਨੂੰ ਦਿਖਾ ਰਹੇ ਹਾਂ। ਇਹ ਜਿਹੜਾ ਗੁਰਪ੍ਰੀਤ ਸਿੰਘ ਹੈ, ਇਸ ਦੇ ਪਿਤਾ ਦਾ ਨਾਮ ਹੀ ਸੁਖਦੇਵ ਸਿੰਘ ਹੈ, ਲੇਕਿਨ ਇਸ ਦਾ ਜਿਹੜਾ ਘਰ ਹੈ ਪਿੰਡ ਝਬਾਲ ਕਲਾਂ ਵਿੱਚ ਅ, ਮੌਜੂਦ ਹੈ ਔਰ ਇਹ ਆਪਣੇ ਨਾਨੇ ਕੋਲ ਰਹਿੰਦਾ ਸੀ। ਇਸ ਗੁਰਪ੍ਰੀਤ ਸਿੰਘ ਦੇ ਖਿਲਾਫ ਥਾਣਾ ਝਬਾਲ ਵਿਖੇ ਐਨਡੀਪੀਐਸ ਐਕਟ ਤਹਿਤ ਪਰਚਾ ਦਰਜ ਸੀ ਔਰ ਅ, ਇਸ ਦੇ ਜਿਹੜੇ ਕਿ ਨਾਨਾ ਵਾ ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ। ਇਹ ਉਸ ਦਾ ਅ, ਜਿਹੜਾ ਕਮਰਾ ਹੈ ਜਿੱਥੇ ਗੁਰਪ੍ਰੀਤ ਸਿੰਘ ਪਹਿਲੋਂ ਰਹਿੰਦਾ ਸੀ ਔਰ ਇਸ ਦੇ ਖਿਲਾਫ ਜਿਹੜਾ ਕਰੀਬ ਚਾਰ ਮਹੀਨੇ ਪਹਿਲਾਂ ਪਰਚਾ ਦਰਜ ਕੀਤਾ ਗਿਆ ਸੀ। ਉਸ ਤੋਂ ਬਾਅਦ ਇਸ ਨੂੰ ਕੋਈ ਕੇਂਦਰੀ ਜੇਲ੍ਹ ਗੋਇੰਦਵਾਲ ਸਾਹਿਬ ਭੇਜ ਦਿੱਤਾ ਗਿਆ ਔਰ ਇਸ ਜਿਹੜੀ ਗੁਰਪ੍ਰੀਤ ਸਿੰਘ ਜਿਹੜਾ ਵਾ ਇਹ ਬਿਮਾਰ ਹੋਣ ਦੇ ਚੱਲਦਿਆਂ ਇਸ ਦੀ ਜੇਲ੍ਹ ਵਿੱਚ ਬੀਤੇ ਅ, ਚੌਵੀ ਸਤੰਬਰ ਨੂੰ ਮੌਤ ਹੋ ਜਾਂਦੀ ਹੈ। ਲੇਕਿਨ ਜੇਲ੍ਹ ਪ੍ਰਸ਼ਾਸਨ ਵੱਲੋਂ ਗੁਰਪ੍ਰੀਤ ਸਿੰਘ ਅਲਗੋਂ ਕੋਠੀ ਦੇ ਪਰਿਵਾਰ ਨੂੰ ਲਾਸ਼ ਜਿਹੜੀ ਹਵਾਲਾ ਕਰ ਦਿੱਤੀ ਗਈ ਆ, ਉਹ ਜਦ ਕਿ ਅ, ਝਬਾਲ ਕਲਾਂ ਵਾਲੇ ਗੁਰਪ੍ਰੀਤ ਸਿੰਘ ਦੇ ਪਰਿਵਾਰਕ ਹਵਾਲੇ ਕਰਨੀ ਸੀ। ਲੇਕਿਨ ਇਸ ਦਾ ਅ, ਜਿਹੜਾ ਮਾਨਵ ਅਧਿਕਾਰ ਦੀਆਂ ਜਿਹੜੀਆਂ ਧੱਜੀਆਂ ਉੱਡਦੀਆਂ ਨਜ਼ਰ ਆ ਰਹੀਆਂ, ਉਹਨੂੰ ਜੇਲ੍ਹ ਪ੍ਰਸ਼ਾਸਨ ਵੱਲੋਂ ਵੱਡੀ ਵੱਡੀ ਲਾਪਰਵਾਹੀ ਕੀਤੀ ਗਈ ਹੈ ਔਰ ਜਿਹੜਾ ਪਰਿਵਾਰ ਹੈ, ਜਿਹੜਾ ਕਿ ਝਬਾਲ ਕਲਾਂ ਦੀ ਜਿਹੜੇ ਅ, ਇਸ ਦੀ ਮਾਤਾ ਹੈ ਗੁਰਪ੍ਰੀਤ ਸਿੰਘ ਦੀ, ਉਹ ਕਿਤੇ ਹੋਰ ਸ਼ਿਫਟ ਹੋ ਚੁੱਕੇ ਹਨ ਔਰ ਉਹਨਾਂ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਉਹਨਾਂ ਵੱਲੋਂ ਜਿਹੜਾ ਕਿ ਆਪਣੇ ਬੱਚੇ ਦੇ ਜਿਹੜੇ ਕਿ ਅੰਤਿਮ ਜਿਹੜੇ ਦਰਸ਼ਨ ਆ, ਜਿਹੜੀਆਂ ਕਾਰਵਾਈ ਹੁੰਦੀਆਂ, ਜਿਹੜੀਆਂ ਕਿ ਅ, ਰੀਤ ਰਿਵਾਜ ਬਣੇ ਹੋਏ ਆ, ਉਹ ਨਹੀਂ ਪੂਰੇ ਕੀਤੇ ਗਏ।
ਔਰ ਜੇਲ੍ਹ ਪ੍ਰਸ਼ਾਸਨ ਦੀ ਜਿਸ ਦੀ ਅ, ਖਮਿਆਜਾ ਜਿਹੜਾ ਕਿ ਉਹਨਾਂ ਨੂੰ ਪਰਿਵਾਰ ਨੂੰ ਭੁਗਤਣਾ ਪੈ ਰਿਹਾ ਹੈ। ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੈ ਕਿ ਮਾਨਵ ਅਧਿਕਾਰ ਸੰਗਠਨ ਦੀਆਂ ਕਿਹੜੀਆਂ ਜਥੇਬੰਦੀਆਂ ਜਿਹੜੀਆਂ ਇਸ ਸੰਬੰਧ ਵਿੱਚ ਆ ਕੇ ਅੱਗੇ ਆਵਾਜ਼ ਚੁੱਕਦੀਆਂ ਹਨ ਔਰ ਔਰ ਕਿਹੜੀ ਏਜੰਸੀ ਇਸ ਦੀ ਜਾਂਚ ਕਰਦੀ ਹੈ ਔਰ ਜੇਲ੍ਹ ਦੇ ਜਿਹੜੀਆਂ ਅਧਿਕਾਰੀਆਂ ਦੀ ਲਾਪਰਵਾਹੀ ਸਾਹਮਣੇ ਆਈ, ਉਸ ਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ। ਔਰ ਜੇਲ੍ਹ ਅਧਿਕਾਰੀਆਂ ਨਾਲ ਜਦੋਂ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨਾਲ ਕੋਈ ਵੀ ਸੰਪਰਕ ਨਹੀਂ ਹੋ ਸਕਿਆ, ਉਹਨਾਂ ਨੇ ਫੋਨ ਤੱਕ ਨਹੀਂ ਚੁੱਕੇ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਮੈਂ ਕਿਹਾ ਕੀ ਨਾਮ ਕੀ ਗੁਰਪ੍ਰੀਤ ਪੂਰਾ ਨਾਮ ਹੈ ਵੀਰ ਦਾ?
ਹਾਂਜੀ ਹਾਂਜੀ ਗੁਰਪ੍ਰੀਤ।
ਕਿੰਨੀ ਏਜ ਕਿੰਨੀ ਇਹਦੀ?
ਉਹਦੀ ਬਾਈ ਤੇਈ ਸਾਲ ਏਜ ਹੈ।
ਤੇ ਮੈਰਿਡ ਸੀਗਾ, ਵਿਆਹ ਸੀਗਾ?
ਨਹੀਂ ਨਹੀਂ, ਅਨਮੈਰਿਡ।
ਅੱਛਾ, ਅਨਮੈਰਿਡ ਸੀਗਾ।
ਹਾਂਜੀ।
ਤੇ ਕਿਹੜੇ ਚੱਕਰ ਵਿੱਚ ਜੇਲ੍ਹ ਕਿਉਂ ਗਿਆ, ਕਾਰਨ ਕੀ ਸੀ?
ਸਰ ਉਹ ਮਤਲਬ ਕਿ ਅਹ, ਪਤਾ ਨਹੀਂ ਮੈਨੂੰ ਤੇ ਆਪ ਨਹੀਂ ਪੂਰੀ ਗੱਲ ਦਾ ਪਤਾ, ਕਹਿੰਦੇ ਆ ਕਈ ਕਹਿੰਦੇ ਆ।
ਅੱਛਾ। ਹੂੰ ਕਿੰਨੇ ਚਿਰ ਤੋਂ ਸੀ ਵੈਸੇ? ਅੱਛਾ।
ਮੈਂ ਭੈਣ ਵਾਂ ਸਕੀ ਉਹਦੀ।
ਅੱਛਾ ਅੱਛਾ, ਕੀ ਨਾਮ ਤੁਹਾਡਾ ਤੁਹਾਡਾ ਕੀ ਨਾਮ ਹੈ?
ਮੈਂ ਮੈਂ ਮੇਰਾ ਨਾਮ ਪੂਜਾ ਵਾ।
ਅੱਛਾ ਅੱਛਾ, ਠੀਕ ਹੈ। ਤੇ ਤੁਸੀਂ ਤੇ ਪਰ ਆਪਣੇ ਅਹ, ਮਤਲਬ ਮੈਰਿਡ ਹੋਣੇ, ਵੱਖਰੇ ਘਰ ਰਹਿੰਦੇ ਹੋਣੇ ਨਾ ਤੁਸੀਂ ਆਪਣੇ, ਹਨਾ?
ਹਾਂਜੀ ਹਾਂਜੀ। ਹਾਂਜੀ ਮੈਂ ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਪਿੰਡ ਝਬਾਲ ਕਲਾਂ ਸੀ ਪਹਿਲਾਂ ਜਿਹੜਾ ਮੇਨ ਜਿੱਥੇ ਰਹਿੰਦਾ ਸੀਗਾ ਇਹ?
ਹਾਂਜੀ ਹਾਂਜੀ, ਇਹ ਮਤਲਬ ਮੇਰੇ ਨਾਨਾ ਜੀ ਸੀ, ਉੱਥੇ ਨਾਨਕੇ ਸੀ ਮੇਰੇ, ਉੱਥੇ ਰਹਿੰਦਾ ਹੈ।
ਨਾ। ਅੱਛਾ, ਠੀਕ ਠੀਕ ਹੈ।
ਹਾਂਜੀ।
ਤੇ ਤੁਹਾਡੇ ਮੰਮੀ ਦਾ ਕੀ ਨਾਮ ਆ, ਮਾਤਾ ਦਾ?
ਮੇਰੀ ਮੰਮਾ ਦਾ ਨਾਮ ਪਰਮਜੀਤ ਕੌਰ।
ਪਰਮਜੀਤ ਕੌਰ। ਤੇ ਫਾਦਰ ਸਾਹਿਬ ਸੁਖਦੇਵ ਸਿੰਘ ਨਾਮ ਦੱਸਿਆ ਨਾ?
ਹਾਂਜੀ ਹਾਂਜੀ ਹਾਂਜੀ।
ਓਕੇ। ਤੇ ਅ, ਤੁਹਾਨੂੰ ਕਿੱਦਾਂ ਫਿਰ ਪਤਾ ਲੱਗਾ ਵੀ ਇਹ ਵਾਲਾ ਇੰਸੀਡੈਂਟ ਜਿਹੜਾ ਹੋਇਆ ਵਾ?
ਸਰ ਅਸੀਂ ਤੇ ਜ਼ਮਾਨਤ ਲਾਈ ਸੀ ਬ੍ਰਦਰ ਦੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਫਿਰ?
ਨਹੀਂ ਤੇ ਏਦਾਂ ਹੀ ਸਾਨੂੰ ਕਿ ਮਤਲਬ ਕਹਿੰਦੇ ਰਹੇ ਆ ਕਿ ਤੁਹਾਡਾ ਬੇਟਾ ਠੀਕ ਨਹੀਂ ਹੈਗਾ ਵੀ।
ਹੂੰ ਠੀਕ ਹੈ।
ਫੋਨ ਆਉਂਦਾ ਰਿਹਾ ਜੇਲ੍ਹ ਚੋਂ, ਪਤਾ ਨਹੀਂ ਹੁਣ ਨੌ ਨੰਬਰਾਂ ਤੋਂ ਆਉਂਦਾ ਹੁੰਦਾ ਸੀ।
ਕੀ ਮਤਲਬ ਬਿਮਾਰ ਆ? ਅੱਛਾ। ਅੱਛਾ ਅੱਛਾ।
ਤੇ ਕਰਦੇ ਰਹੇ ਫੋਨ ਸਾਨੂੰ, ਤੇ ਮੰਮਾ ਜ਼ਮਾਨਤ ਵੀ ਗਏ ਲਾਉਣ, ਦੂਜਾ ਕੀ ਕਹਿੰਦੇ ਮੁਲਾਕਾਤ ਵੀ, ਤੇ ਸਾਨੂੰ ਮਿਲਾਇਆ ਹੀ ਨਹੀਂ ਬੇਟੇ ਨੂੰ।
ਅੱਛਾ, ਕਰਕੇ ਆਏ ਸੀ? ਅੱਛਾ, ਕਿੰਨਾ ਚਿਰ ਪਹਿਲਾਂ ਗਏ ਸੀ? ਕੌਣ, ਮੰਮੀ ਗਏ ਸੀਗੇ?
ਹਾਂਜੀ, ਮੰਮਾ ਥੋੜੇ ਦਿਨ ਦਸ ਹਾਂਜੀ ਦਸ ਕੁ ਦਿਨ।
ਕਿੰਨਾ ਕਿੰਨਾ ਚਿਰ ਪਹਿਲਾਂ ਗਏ ਸੀ? ਜ- ਜਦੋਂ ਮੰਮੀ ਬੇਟੇ ਨਾਲ ਮੁਲਾਕਾਤ ਹੋਈ ਕਿ ਰੋਜ਼, ਕਿੰਨਾ ਚਿਰ ਪਹਿਲਾਂ, ਦਸ ਦਿਨ ਪਹਿਲਾਂ?
ਹਾਂਜੀ, ਤਾਂ ਇਹਨਾਂ ਮੰਮੀ ਨੂੰ ਕਲੀਅਰਲੀ ਤੇ ਮੰਮੀ ਨੂੰ ਪਤਾ, ਕਿਉਂਕਿ ਮੇਰੇ ਨਾਲ ਵੀ ਘੱਟ ਹੀ ਗੱਲ ਹੁੰਦੀ ਸੀ ਨਾ ਮੰਮਾ ਨਾਲ।
ਅੰਦਾਜ਼ਾ ਨਹੀਂ ਨਹੀਂ, ਮੈਂ ਉੱਦਾਂ ਪੁੱਛਿਆ, ਅੰਦਾਜ਼ਾ ਕਿੰਨੇ ਦਿਨ ਪਹਿਲਾਂ ਗਏ ਸੀ ਮੈਂ ਕਿਹਾ?
ਹਾਂਜੀ ਹਾਂਜੀ, ਇੰਨਾ ਕੁ ਇੰਨਾ ਕੁ।
ਤੇ ਉਹਨਾਂ ਨੇ ਉਹਨਾਂ ਨੇ ਮਿਲਾਇਆ ਨਹੀਂ ਜੇਲ੍ਹ 'ਚ?
ਨਾ ਨਾ।
ਅੱਛਾ, ਓਕੇ।
ਹਾਂਜੀ।
ਵਾਪਸ ਮੋੜਤਾ?
ਹਾਂਜੀ, ਨਹੀਂ ਵਾਪਸ ਨਹੀਂ ਮੋੜਤਾ ਕਿ ਮਤਲਬ ਪਰਚੇ 'ਚੋਂ ਨਾਮ ਹੀ ਮਤਲਬ ਦੋ ਵਾਰੀ ਲਿਖਿਆ ਨਾਮ।
ਹਾਂ। ਨਹੀਂ ਨਹੀਂ, ਮੁਲਾਕਾਤ ਮੁਲਾਕਾਤ ਕਰਨ ਤੋਂ ਬਗੈਰ ਹੀ ਵਾਪਸ ਆ ਗਏ ਨਾ, ਮੇਰੇ ਕਹਿਣ ਦਾ ਮਤਲਬ।
ਤੇ ਆਵਾਜ਼ਾਂ ਠੀਕ। ਹਾਂਜੀ ਹਾਂਜੀ, ਮੁਲਾਕਾਤ ਕਰੋ।
ਮੈਂ ਉਹੀ ਕਹਿਣਾ, ਵਾਪਸ ਮੋੜਤਾ ਨਾ ਫਿਰ ਉਹਨਾਂ ਨੇ, ਇਹ ਕਹਿ ਰਿਹਾ।
ਹਾਂਜੀ ਹਾਂਜੀ ਹਾਂਜੀ।
ਹੂੰ ਤੇ ਫਿਰ ਤੁਹਾਨੂੰ ਹੁਣ ਕਿੱਦਾਂ ਪਤਾ ਲੱਗਾ ਇਹ ਗੱਲ ਹੋਈ ਸਾਰੀ?
ਉਹ ਤੇ ਹੁਣ ਮੰਮਾ ਨਾਲ ਮਤਲਬ ਮੰਮਾ ਨੂੰ ਫੋਨ ਆਇਆ ਕਿ ਮਤਲਬ ਸਾਨੂੰ ਫੋਨ ਕਰਦੇ ਰਹੇ ਕਿ ਤੁਹਾਡਾ ਬੇਟਾ ਠੀਕ ਨਹੀਂ ਹੈਗਾ ਵੀ।
ਹਾਂ। ਅੱਛਾ ਅੱਛਾ।
ਤੇ ਅਸੀਂ ਮਿਲਾਉਣ ਲੈ ਕੇ ਆਉਣ ਲੱਗੇ ਆ, ਉਹ ਕਹਿੰਦਾ ਮੰਮੀ ਨੂੰ ਮਿਲਣਾ ਵਾ।
ਅੱਛਾ।
ਤੇ ਫਿਰ?
ਤੇ ਬਾਅਦ 'ਚੋਂ ਫਿਰ ਸਾਨੂੰ ਸਾਰੀ ਗੱਲ ਸਾਨੂੰ ਕਲੀਅਰ ਨਹੀਂ, ਕਿਉਂਕਿ ਸਰ ਵੇਖੋ ਸਾਨੂੰ ਕੋਈ ਪਤਾ ਹੀ ਨਹੀਂ ਹੈਗਾ ਕਿ ਕੀ ਅੰਦਰ ਇਹਨਾਂ ਨੇ ਕੀਤਾ ਬੇਟੇ ਨਾਲ ਸਾਡੇ ਨਾਲ, ਕੀ ਨਹੀਂ।
ਹੂੰ ਹੂੰ ਮਤਲਬ ਜੇਲ੍ਹ ਪ੍ਰਸ਼ਾਸਨ ਨੇ ਅੰਦਰ ਕੋਈ ਗੱਲਬਾਤ ਹੋਈ ਆ, ਤੁਹਾਨੂੰ ਉਹਨਾਂ ਇਨਫੋਰਮ ਨਹੀਂ ਕੀਤਾ?
ਹਾਂ, ਇੰਨਾ ਹੁਣ ਸਾਨੂੰ ਇੰਨਾ ਤੇ ਹੁਣ ਸਾਨੂੰ ਮੈਨੂੰ ਮੈਂ ਤੁਹਾਨੂੰ ਦੱਸਾਂ, ਮੈਂ ਤੁਹਾਡੀ ਕਲੀਅਰਲੀ ਗੱਲ, ਮੰਮਾ ਨੇ ਹੁਣੇ ਆ ਜਾਣਾ, ਮੰਮਾ ਥੋੜ੍ਹਾ ਜਿਹਾ ਗਏ ਆ।
ਹੂੰ ਹੂੰ ਤੇ ਉੱਦਾਂ ਚਲੋ ਇਹ ਵੈਸੇ ਬੜੀ ਵੱਡੀ ਬੜੀ ਸ਼ਰਮਨਾਕ ਘਟਨਾ ਵਾ, ਹੈ ਨਾ, ਤੁਹਾਡੇ ਹਿਸਾਬ ਨਾਲ ਵੇਖੋ ਇੱਕ ਇਨਸਾਨ ਨੂੰ ਮਤਲਬ ਉਹਦਾ ਜਿਹੜਾ ਵਾ ਹੈਂਡਓਵਰ ਜਿਹਦੇ ਪਰਿਵਾਰਕ ਮੈਂਬਰ ਨੂੰ ਕਰਨਾ ਸੀ, ਉਹ ਕਿਸੇ ਹੋਰ ਨੂੰ ਕਰ ਦੇਣਾ, ਹੈ ਨਾ?
ਮੈਂ ਹਾਂਜੀ ਹਾਂਜੀ ਹਾਂਜੀ, ਕਿਸੇ ਹੋਰ ਨੂੰ ਕਰ ਦੇਣਾ।
ਹੈ ਨਾ, ਇਹ ਇਹ ਤੇ ਬੜੀ ਮਾੜੀ ਗੱਲ ਹੈ ਨਾ ਵੈਸੇ, ਇਹਨੂੰ ਤਾਂ ਗਲਤ ਕਹਿਣਾਗੇ ਨਾ ਆਪਾਂ, ਮਤਲਬ ਇਹ ਗਲਤੀ ਹੈ ਨਾ ਬੜੀ ਵੱਡੀ।
ਹਾਂਜੀ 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 ਹਾਂਜੀ, ਉਹ ਤੇ ਹੈ ਸਰ। ਹਾਂਜੀ
ਵੇਖੋ ਆਮ ਆਪਾਂ ਕਿਸੇ ਨੂੰ ਚੀਜ਼ ਦੇਣੀ ਹੁੰਦੀ, ਲਿਫਾਫਾ ਕਿਸੇ ਦਾ ਗਲਤ ਦੇ ਦਈਏ ਕਿਸੇ ਨੂੰ, ਹੈ ਨਾ, ਕੋਈ ਚੀਜ਼ ਕਿਸੇ ਦਾ ਕੋਈ ਸਮਾਨ ਰਹਿ ਜੇ ਆਪਾਂ ਗਲਤ ਫੜਾ ਜਾਈਏ ਕਿਸੇ ਨੂੰ, ਗੱਲ ਹੋ ਰਿਹਾ।
ਹਾਂਜੀ ਹਾਂਜੀ ਹਾਂਜੀ
ਇਹ ਤੇ ਬੰਦੇ ਦਾ ਜਿਹੜਾ ਇੱਕ ਬੋਡੀ ਸੀ ਉਹ ਵਾਰਸਾਂ ਦੇ ਹਵਾਲੇ ਕਰਨ ਦੀ ਬਜਾਏ ਕਿਸੇ ਹੋਰ ਨੂੰ ਦੇ ਦੇਣਾ, ਤੇ ਉਹਨਾਂ ਨੂੰ ਵੀ ਨਹੀਂ ਪਤਾ ਲੱਗਾ, ਉਹਨਾਂ ਨੇ ਵੀ ਬੜੀ ਮਾੜੀ ਗੱਲ, ਉਹਨਾਂ ਨੇ ਵੀ ਅਗਾਂਹ ਮਤਲਬ ਬਿਨਾਂ ਵੇਖਿਆ ਚਾਖਿਆ, ਹੈ ਨਾ।
ਹਾਂ, ਉਹ ਤੇ ਗੱਲ ਹੈ। ਕਿਸੇ ਹੋਰ ਨੂੰ ਦੇ ਦੇਣਾ। ਹਾਂਜੀ ਹਾਂਜੀ, ਹੁਣ ਇਹ ਤੇ ਸਰ ਨਾਂ ਦਾ ਵੀ ਬਹੁਤ ਡਿਫਰੈਂਟ ਹੈਗਾ ਵਾ।
ਕਿਸ ਤਰ੍ਹਾਂ?
ਉਹ ਗੁਰਪ੍ਰੀਤ ਹੈਗਾ ਵਾ ਭੋਲਾ, ਇਹ ਗੁਰਪ੍ਰੀਤ ਗੈਸ ਵਾ।
ਅੱਛਾ, ਇਹਨੂੰ ਕਹਿੰਦੇ ਗੈ- ਗੈਸ ਨਾਲ।
ਇੰਨਾ ਵੀ ਥੋੜ੍ਹਾ ਨਾ ਮਤਲਬ ਹੋ ਸਕਦਾ, ਚਲੋ ਇੱਕ ਅੱਧੀ ਚੀਜ਼ ਦੀ ਹੋਊਗੀ ਗਲਤੀ, ਹੋ ਗਈ ਹੋਊਗੀ
ਹਾਂ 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 ਉਹ ਉਹ ਵੀ ਉਹ ਵੀ tarn taran ਦਾ ਹੀ ਹੈ ਨਾ ਜ਼ਿਲ੍ਹੇ ਦਾ।
ਇਹਨਾਂ ਕੋਲੋਂ, ਚਲੋ ਜਿਨ੍ਹਾਂ ਨੇ ਵੀ ਜਾਂ ਦਿੱਤੀ ਲਾਸ਼ ਜਾਂ ਫੜਾਈ ਆ, ਇੰਨੀ ਚੀਜ਼ ਦੀ ਥੋੜ੍ਹਾ ਡਿਫਰੈਂਟ ਹੋ ਸਕਦਾ ਵਾ।
ਹੂੰ ਕਿੱਦਣ ਡੈਥ ਕਿੱਦਣ ਹੋਈ ਤੁਹਾਨੂੰ ਇੰਨਾ ਪਤਾ ਲੱਗਾ, ਕਿਹੜੀ ਤਰੀਕ ਨੂੰ ਹੋਈ ਉੱਦਾਂ?
ਸਰ ਸਾਨੂੰ ਤਾਂ ਇਹ ਵੀ ਨਹੀਂ ਪਤਾ, ਅਸੀਂ ਸਾਨੂੰ ਪਤਾ ਹੁੰਦਾ ਤਾਂ ਅਸੀਂ ਜ਼ਮਾਨਤ ਹੀ ਕਿਉਂ ਲਾਉਣੀ ਸੀ।
ਅੱਛਾ। ਹੂੰ ਤੇ ਜ਼ਮਾਨਤ ਹੋ ਗਈ ਸੀਗੀ ਅਦਾਲਤ ਵੱਲੋਂ, ਜ਼ਮਾਨਤ ਮਿਲ ਗਈ ਸੀ?
ਸਾਨੂੰ ਪਤਾ ਹੀ। ਹਾਂਜੀ ਹਾਂਜੀ, ਰੋਕ ਪਹੁੰਚਿਆ ਹੋਇਆ ਅੰਦਰ।
ਉਹ ਕਿੰਨੀ ਕਿੰਨੀ ਤਰੀਕ ਨੂੰ ਮਿਲੀ ਤਾਂ ਜ਼ਮਾਨਤ ਅਦਾਲਤ ਵੱਲੋਂ?
ਇਹ ਛੱਬੀ ਤਰੀਕ ਨੂੰ।
ਠੀਕ ਆ, ਤੇ ਫਿਰ ਤੁਸੀਂ ਛੱਬੀ ਤਰੀਕ ਨੂੰ ਮਤਲਬ ਉੱਧਰ ਹੀ ਚਲੇ ਗਏ ਸੀਗੇ ਜਾਂ ਅਗਲੇ ਦਿਨ ਗਏ?
ਹਾਂਜੀ। ਅਸੀਂ ਲੈਣ ਜਾਣਾ ਸੀ, ਉਹ ਤੋਂ ਪਹਿਲਾਂ ਹੀ ਸਾਨੂੰ ਫੋਨ ਆ ਮਤਲਬ ਕਹਿ ਤਾ ਕਿ ਤੁਹਾਡਾ ਬੇਟਾ ਇੱਦਾਂ ਹੋ ਗਿਆ।
ਓਹੋ, ਅੱਛਾ ਅੱਛਾ। ਮਤਲਬ ਤੁਹਾਨੂੰ ਤੁਹਾਨੂੰ ਫਿਰ ਛੱਬੀ ਤੁਹਾਨੂੰ ਛੱਬੀ ਤਰੀਕ ਨੂੰ ਪਤਾ ਲੱਗਾ ਕਿ ਸਤਾਈ ਨੂੰ ਪਤਾ ਲੱਗਾ?
ਹਾਂਜੀ, ਅਸੀਂ ਲੈਣ ਚੱਲੇ ਸੀ। ਸਾਨੂੰ ਛੱਬੀ ਨੂੰ।
ਅੱਜ ਅਠਾਈ ਹੈ ਨਾ ਮੇਰੇ ਖਿਆਲ ਤਰੀਕ, ਹੈ ਨਾ?
ਹਾਂਜੀ ਹਾਂਜੀ, ਪਰਸੋਂ ਪਤਾ।
ਹਾਂ, ਤੁਹਾਨੂੰ ਫਿਰ ਪਰਸੋਂ ਪਤਾ ਲੱਗਾ ਹੈ ਨਾ, ਛੱਬੀ ਨੂੰ ਹੀ ਪਤਾ ਲੱਗਾ, ਸੇਮ ਹੀ ਉੱਦਣ ਹੀ ਜਦੋਂ ਜ਼ਮਾਨਤ ਹੁੰਦੀ ਹੈ ਉਸੇ ਦਿਨ ਹੀ, ਤੇ ਉੱਦਣ ਹੀ ਇਹਦੀ ਡੈਥ ਹੁੰਦੀ ਫਿਰ ਇਹਦਾ ਮਤਲਬ, ਹੈ ਨਾ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਉਸੇ ਦਿਨ। ਨਹੀਂ, ਇੰਨਾ ਨਹੀਂ ਪਤਾ, ਉਹ ਤੇ ਕਹਿੰਦੇ ਆ ਤੇਈ ਤਰੀਕ ਦੀ ਡੈਥ ਹੋਈ ਆ ਕਿ ਪਤਾ ਨਹੀਂ ਕਿੱਦਣ ਦੀ ਹੋਈ।
ਅੱਛਾ ਅੱਛਾ, ਓਕੇ ਓਕੇ, ਪਹਿਲੋਂ ਦੀ ਹੋਈ ਆ, ਪਹਿਲੋਂ ਦੀ ਹੋਈ ਹੈ ਤੇਈ ਤਰੀਕ ਦੀ।
ਹਾਂਜੀ, ਪਹਿਲਾਂ ਦੀ ਹੋਈ ਆ। ਤਾਂ ਉਹ ਬੋਡੀ ਆ, ਜਿਨ੍ਹਾਂ ਨੇ ਸੰਸਕਾਰ ਕੀਤਾ, ਉਹ ਕਹਿੰਦੇ ਆ ਕਿ ਸਾਨੂੰ ਬੋਡੀ ਗਲੀ ਹੋਈ ਮਿਲੀ ਆ, ਪਤਾ ਨਹੀਂ ਹੁਣ ਕੀ ਹਿਸਾਬ ਕਿਤਾਬ ਆ।
ਤੁਹਾਡੀ ਹੋਈ, ਤੁਹਾਡਾ ਕੋਈ ਸੰਪਰਕ ਹੋਇਆ ਉਹਨਾਂ ਨਾਲ?
ਨਾ, ਸਾਡਾ ਨਹੀਂ ਹੋਇਆ।
ਅੱਛਾ, ਤੁਹਾਨੂੰ ਮਤਲਬ ਉਦਾਂ ਹੀ ਪਤਾ ਲੱਗਾ ਹੋਣਾ ਗੱਲਾਂ ਗੁੱਲਾਂ ਜਿਵੇਂ ਆਮ, ਹੈ ਨਾ?
ਹਾਂਜੀ, ਸੁਣਨ 'ਚ ਆਇਆ ਸਾਨੂੰ ਕਿੱਦਾਂ ਕਹਿੰਦੇ ਆ ਕਿ ਹਾਂ।
ਅੱਛਾ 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 ਠੀਕ ਹੈ।
ਹਾਂਜੀ, ਸੰਪਰਕ ਕੋਈ ਕਿਸੇ ਨਾਲ ਨਹੀਂ ਸਾਡਾ ਹੋਇਆ। ਅਸੀਂ ਤੇ ਇਸੇ ਹਾਲੇ ਵੀ ਅਸੀਂ ਇਸੇ ਭੁਲੇਖੇ 'ਚ ਕਿ ਸਾਡਾ ਬੇਟਾ ਕੀ ਪਤਾ ਸਹੀ ਸਲਾਮਤ ਹੋਵੇ।
ਹੂੰ ਹੂੰ ਤੁਸੀਂ ਭੈਣ ਜੀ ਉਹਦੇ, ਹੈ ਨਾ, ਵੀਰ ਦੇ, ਵੇਖੋ ਮਤਲਬ ਜੋ ਵੀ ਹੋਇਆ ਵਾ, ਮਤਲਬ ਪ੍ਰਸ਼ਾਸਨ ਵੱਲੋਂ ਜੇਲ੍ਹ ਵੱਲੋਂ ਕੁਝ ਹੋਇਆ, ਤੁਸੀਂ ਸਰਕਾਰ ਤੋਂ ਕੀ ਮੰਗ ਕੀ ਕਰਦੇ ਜੇ?
ਹੋਊਗਾ। ਹਾਂਜੀ ਹਾਂਜੀ।
ਸਰ, ਇਹ ਤੇ ਹੁਣ ਮੈਂ ਨਹੀਂ, ਤੁਹਾਨੂੰ ਪਤਾ ਇਸ ਇਸ ਟਾਈਮ 'ਤੇ ਸਾਨੂੰ ਸਾਡਾ ਬੇਟਾ ਮਿਲ ਜਾਣਾ, ਸਾਨੂੰ ਤੇ ਉਹਦਾ ਮੂੰਹ ਨਹੀਂ ਨਸੀਬ ਹੋਇਆ ਕਿ ਅਸੀਂ ਉਹਦਾ ਜਾਂਦੀ ਵਾਰ ਮੂੰਹ ਹੀ ਵੇਖ ਲਈਏ।
ਹਾਂ ਹਾਂ ਹਾਂ
ਐਡਾ ਵੱਡਾ ਜਿਹੜੇ ਪਰਿਵਾਰ ਨਾਲ ਚਾਂਸ ਹੋ ਗਿਆ ਹੋਵੇ, ਉਹ ਕੀ ਕੀ ਕੋਈ ਹਿਸਾਬ ਉਹਨਾਂ ਨੂੰ ਕੁਛ ਨਹੀਂ ਔੜਦੀ ਸੁੱਝਦੀ ਕਿ ਅਸੀਂ ਕੀ ਕੀ ਸਾਡੇ ਨਾਲ ਬਣ ਗਿਆ।
ਹਾਂ ਨਹੀਂ ਨਹੀਂ ਮੈਂ ਸਮਝਦਾ ਤੁਹਾਡੀ ਗੱਲ। ਮੈਂ ਉੱਦਾਂ ਤੁਹਾਡੇ ਨਾਲ ਗੱਲ ਕਰਦਾ ਪਿਆ ਕਿ ਵੇਖੋ, ਜਿੱਡੀ ਵੱਡੀ ਗਲਤੀ ਹੈ ਤੇ ਕਾਰਵਾਈ ਹੋਣੀ ਚਾਹੀਦੀ ਹੈ ਨਾ, ਇਹ ਕਹਿ ਰਿਹਾ ਵੀ ਉਹ ਉਹਦੀ ਜਾਂਚ ਹੋਣੀ ਚਾਹੀਦੀ ਨਾ, ਕਹਿਣ ਤੋਂ ਭਾਵ ਆ ਮੈਂ ਇਹ ਕਹਿੰਦਾ ਪਿਆ ਹੈ ਨਾ, ਜਿਹੜੀ ਗਲਤੀ ਆ ਉਹਦਾ ਅਹਿਸਾਸ ਕਿੰਨੇ ਕਿੱਦਾਂ ਕੀਤਾ, ਉਹਦੀ ਜਾਂਚ ਤੇ ਹੋਵੇ ਨਾ, ਜਾਂਚ ਤੇ ਹੋਣੀ ਚਾਹੀਦੀ ਨਾ ਵੀ ਕਿਉਂ ਹੋਇਆ ਹੈ ਨਾ।
ਹਾਂਜੀ, ਉਹ ਤੇ ਹੋਣੀ ਚਾਹੀਦੀ ਸਰ। ਹਾਂਜੀ। ਜਾਂਚ ਤੇ ਹਾਂਜੀ ਹਾਂਜੀ ਹਾਂਜੀ।
ਕਾਰਵਾਈ ਦੀ ਬਾਅਦ ਦੀ ਗੱਲ ਹੈ ਵੀ ਗਲਤੀ ਕਿਹਦੀ ਸੀ ਉਹ ਤੇ ਹੋਣਾ ਚਾਹੀਦਾ ਨਾ ਪਤਾ, ਹੈ ਨਾ।
ਉਹ ਤੇ ਹੋਣਾ, ਉਹ ਇਹ ਤੇ ਸਾਨੂੰ ਪਤਾ ਨਹੀਂ ਹੁਣ ਕਿਹਦੀ ਗਲਤੀ, ਸਾਨੂੰ ਜਿੱਦਾਂ ਕੋਈ ਕਹਿੰਦਾ ਅਸੀਂ ਮੰਨ ਲਈ।
ਹਾਂ, ਨਹੀਂ ਨਹੀਂ ਉਹ ਤੁਹਾਨੂੰ ਨਹੀਂ ਪਤਾ, ਪਰ ਤੁਸੀਂ ਕਹੋਗੇ ਜਾਂਚ ਕਰਨ ਲਈ ਮੰਗ ਕਰੋਗੇ ਫੇਰ ਹੀ ਜਾਂਚ ਹੋਊਗੀ ਨਾ, ਉੱਦਾਂ ਥੋੜ੍ਹੀ ਹੋਣਾ, ਉੱਦਾਂ ਤੇ ਖਤਮ ਹੋ ਜਾਣਾ ਸਾਰਾ, ਹੈ ਨਾ।
ਹਾਂਜੀ ਹਾਂਜੀ। ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ।
ਮੈਂ ਪੁੱਛਦਾ ਮੈਂ ਵੀ ਜਾਂਚ ਕਰਾਉਣ ਦੀ ਮੰਗ ਕਰਦੇ ਨਾ ਤੁਸੀਂ ਵੀ ਜਾਂਚ ਹੋਣੀ ਚਾਹੀਦੀ ਹੈ ਚੀਜ਼ ਦੀ। ਵੇਖੋ, ਮੈਂ ਤੇ ਇਹ ਗੱਲ ਕਰਦਾ ਪਿਆ ਸੀਗਾ ਵੀ ਜੋ ਕੁਝ ਹੋਇਆ ਗਲਤ ਹੋਇਆ ਵਾ, ਉਹਦੀ ਜਾਂਚ ਦਾ ਕੀ ਮਤਲਬ ਹੁੰਦਾ ਵੀ ਕਿਹਦੀ ਗਲਤੀ ਪਤਾ ਕਰਾਇਆ ਜਾਵੇ, ਇਹ ਕਹਿ ਰਿਹਾ, ਜਾਂਚ ਉਹਨੂੰ ਕਹਿੰਦੇ ਆਪਾਂ, ਉਹ ਤੇ ਹੋਣੀ ਚਾਹੀਦੀ ਨਾ, ਇਹ ਕਹਿ ਰਿਹਾ ਮੈਂ।
ਹੈ ਨਾ। ਹਾਂਜੀ। ਹਾਂਜੀ ਗਲਤ। ਹਾਂਜੀ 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 ਸਰ। ਹਾਂਜੀ ਹਾਂਜੀ, ਇਹ ਤੇ ਹੋਣੀ ਚਾਹੀਦੀ ਸਰ।
ਹੂੰ ਚਲੋ, ਫੋਟੋ ਨਹੀਂ ਨਾ ਫਿਰ ਹੈਗੀ ਉਹਦੀ ਮੁੰਡੇ ਦੀ, ਹੈ ਨਾ ਤੁਹਾਡੇ ਕੋਲ?
ਨਹੀਂ, ਉਹ ਮੰਮਾ ਕੋਲ ਹੀ ਆ, ਕੋਈ ਨਹੀਂ ਮੰਮਾ ਹੁਣੀ ਆਉਂਦੇ ਆ ਤੇ ਮੈਂ ਤੁਹਾਡੀ ਇਸੇ ਨੰਬਰ 'ਤੇ ਗੱਲ ਕਰਵਾ ਦਾਂਗੀ।
ਅੱਛਾ, ਤੁਸੀਂ ਤੁਸੀਂ ਕਿੱਥੋਂ ਬੋਲਦੇ ਜੇ, ਕਿਹੜੇ ਸ਼ਹਿਰ ਚੋਂ?
ਹਾਂਜੀ। ਅਸੀਂ amritsar.
ਅੱਛਾ ਅੱਛਾ, amritsar, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।